ਦੋਸਤੋ ਤੁਹਾਨੂੰ ਸਭ ਨੂੰ ਪਤਾ ਹੋਵਾ ਕਿ ਲੁਧਿਆਣੇ ਦਾ ਇੱਕ ਬੜਾ ਵੱਡਾ ਮਸਲਾ ਬਣਿਆ ਹੋਇਆ ਬੜੇ ਅਰਸੇ ਤੋਂ ਕਿ ਜੋ ਵੀ ਇੰਡਸਟਰੀਅਲ ਵੇਸਟ ਜੋ ਜ਼ਹਿਰ ਹੈ ਇੰਡਸਟਰੀ ਦਾ ਜਾਂ ਉਥੋਂ ਦੇ ਲੋਕਲ ਹੋਰ ਅਦਾਰਿਆਂ ਦਾ ਉਹ ਬੁੱਢੇ ਦਰਿਆ ਦੇ ਵਿੱਚ ਜਦੋਂ ਪੈਂਦਾ ਵਾ ਤੇ ਬੁੱਢੇ ਦਰਿਆ ਦਾ ਪਾਣੀ ਜਾ ਕੇ ਅੱਗੇ ਸਤ루ਚ ਪੈਂਦਾ ਤੇ ਉਹ ਸਾਰਾ ਜ਼ਹਿਰ ਮਾਲਵੇ ਦੀ ਧਰਤੀ ਤੇ ਜਾ ਕੇ ਜਿਹੜਾ ਪੀਣ ਵਾਲੇ ਵਾਟਰ ਵਰਕਸ ਹੈ ਉੱਥੇ ਕੈਂਸਰ ਹੈਪਟਾਈਟਸ ਵਰਗੀਆਂ ਬਹੁਤ ਵੱਡੀਆਂ ਬਿਮਾਰੀਆਂ ਫੈਲ ਰਹੀਆਂ ਨੇ ਇਸ ਮੁੱਦੇ ਨੂੰ ਲੈ ਕੇ ਕਾਲਾ ਪਾਣੀ ਮੋਰਚਾ ਇੱਕ ਗਠਿਤ ਕੀਤਾ ਗਿਆ ਜਿਹੜੇ ਜ਼ੀਹੋਸ਼ ਲੋਕ ਨੇ ਐਕਟੀਵਿਸਟ ਨੇ ਉਹਨਾਂ ਨੇ ਕਾਲ ਦਿੱਤੀ ਸੀ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਉਹਨਾਂ ਨੇ ਵਾਰਨ ਕੀਤਾ ਕਿ ਤੁਸੀਂ ਇਹਦਾ ਸੁਧਾਰ ਕਰੋ ਭਗਵੰਤ ਮਾਨ ਦੀ ਸਰਕਾਰ ਨੂੰ ਕਾਫੀ ਸਮਾਂ ਦਿੱਤਾ ਜਦੋਂ ਸਰਕਾਰ ਨੇ ਇਹਦੇ ਇਸ ਨੂੰ ਅਣਗੌਲਿਆ ਕੀਤਾ ਉਹਨਾਂ ਨੇ ਫਿਰ ਇੱਕ ਅਲਟੀਮੇਟਮ ਦਿੱਤਾ ਸੀ ਕਿ 3 ਦਸੰਬਰ ਨੂੰ ਅਸੀਂ ਇੱਥੇ ਬੰਨ ਲਾਵਾਂਗੇ ਤੇ ਇਹ ਜਿਹੜਾ ਗੰਦ ਫੈਲ ਰਿਹਾ ਸਾਰੇ ਮਾਲਵੇ ਦੀ ਧਰਤੀ ਤੇ ਸਤਲੂ ਦਰਿਆ ਨੂੰ ਜੋ ਜ਼ਹਿਰ ਪਾਇਆ ਜਾ ਰਿਹਾ ਇਹਦੇ ਇਹਦੇ ਖਿਲਾਫ ਅਸੀਂ ਮੋਰਚਾ ਲਾਵਾਂਗੇ ਪ੍ਰੋਟੈਸਟ ਕਰਾਂਗੇ ਤੇ ਉਹਦੋਂ ਅਸੀਂ ਨੂੰ ਬੰਦ ਕਰਾਂਗੇ ਲੇਕਿਨ ਬੜੇ ਦੁੱਖ ਤੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਔਰ ਭਗਵੰਤ ਮਾਨ ਜਿਹੜੇ ਖੁਦ ਕਿਸੇ ਵੇਲੇ ਆਪਣੇ ਆਪ ਨੂੰ ਐਕਟਿਵਿਸਟ ਕਹਿੰਦੇ ਸੀ ਕਿ ਅਸੀਂ ਸਮਾਜ ਦੇ ਵੱਖ-ਵੱਖ ਕੁਰੀਤੀਆਂ ਦੇ ਖਿਲਾਫ ਲੜਾਂਗੇ ਅੱਜ ਉਹਨਾਂ ਨੇ ਲੁਧਿਆਣਾ ਸ਼ਹਿਰ ਨੂੰ ਇੱਕ ਛੌਣੀ ਬਣਾ ਕੇ ਰੱਖ ਦਿੱਤਾ ਬਹੁਤ ਤਸਵੀਰਾਂ ਆ ਰਹੀਆਂ ਨੇ ਸਾਰੇ ਸੋਸ਼ਲ ਮੀਡੀਆ ਤੇ ਔਰ ਜਿਹੜੇ ਉਹਨਾਂ ਦੇ ਆਗੂ ਸੀ ਕਾਲੇ ਪੋਣੇ ਪਾਣੀ ਮੋਰਚਾ ਦੇ ਉਹਨਾਂ ਨੂੰ ਕੱਲ ਰਾਤ ਦੇ ਘਰਾਂ ਤੱਕ ਰੇਡ ਕਰਕੇ ਕਈਆਂ ਨੂੰ ਅਰੈਸਟ ਕਰ ਲਿਆ ਜਿਹੜੇ ਲੋਕੀ ਉੱਥੇ ਉਸ ਕੱਠ ਵਿੱਚ ਆਉਣਾ ਚਾਹੁੰਦੇ ਸੀਗੇ ਉਹਨਾਂ ਨੂੰ ਉੱਥੇ ਰੋਕਿਆ ਗਿਆ ਇਹਦਾ ਮਤਲਬ ਸਿੱਧਾ ਸਿੱਧਾ ਹੋ ਗਿਆ ਕਿ ਭਗਵੰਤ ਮਾਨ ਦੀ ਸਰਕਾਰ ਔਰ ਭਗਵੰਤ ਮਾਨ ਬਜ਼ਾਤੇ ਖੁਦ ਪੁਲਿਸ ਦੇ ਸਹਾਰੇ ਨਾਲ ਹੁਣ ਉਹ ਚਾਹੁੰਦਾ ਵਾ ਕਿ ਜਿਹੜਾ ਇੰਡਸਟਰੀਅਲ ਵੇਸਟ ਜੋ ਪੋਇਜ਼ਨਸ ਬੁੱਡੇ ਦਰਿਆ ਦੇ ਵਿੱਚ ਉਪੇ ਜਾਣਾ ਚਾਹੀਦਾ ਔਰ ਉਹਨਾਂ ਦੀ ਪਿੱਠ ਤੇ ਆਣ ਕੇ ਖੜ ਗਏ ਨੇ ਨਾ ਕਿ ਪੰਜਾਬ ਦੇ ਲੋਕਾਂ ਦੀ ਪਿੱਠ ਤੇ ਖੜੇ ਨੇ ਔਰ ਤੁਸੀਂ ਪਿਛਲੇ ਦਿਨ ਅੱਜ ਦੇਖਿਆ ਕਿ ਕਿਸ ਤਰ੍ਹਾਂ ਕੁਝ ਵਪਾਰੀਆਂ ਨੇ ਇਕੱਠੇ ਹੋ ਕੇ ਜਿਹੜੇ ਬੰਦੇ ਵਾਤਾਵਰਨ ਪ੍ਰੇਮੀ ਨੇ ਜਾਂ ਵਾਤਾਵਰਨ ਨੂੰ ਸਾਫ਼ ਕਰਨ ਦੀ ਗੱਲ ਕਰਦੇ ਨੇ ਉਹਨਾਂ ਨੂੰ ਥ੍ਰੈਟਨ ਕਰ ਰਹੇ ਨੇ ਕਿ ਅਸੀਂ 1 ਲੱਖ ਪ੍ਰਵਾਸੀ ਲਿਆ ਕੇ ਤੁਹਾਡੇ ਸਾਹਮਣੇ ਖੜੇ ਕਰਾਂਗੇ ਔਰ ਦੇਖਾਂ ਕਿ ਤੁਸੀਂ ਪੰਜਾਬ ਦੇ ਲੋਕ ਕਿਵੇਂ ਪੰਜਾਬ ਦੀ ਗੱਲ ਕਰ ਸਕਦੇ ਇਹ ਤਾਂ ਬੜੀ ਵੱਡੀ ਚੁਣੌਤੀ ਆਪਾਂ ਸਭ ਵਾਸਤੇ ਔਰ ਇਹਦੇ ਤੋਂ ਜ਼ਿਆਦਾ ਨਿਮੋਸ਼ੀ ਨਹੀਂ ਹੋ ਸਕਦੀ ਕਿ ਭਗਵੰਤ ਮਾਨ ਜਿਹੜਾ ਕਿਸੇ ਵੇਲੇ ਕਹਿੰਦਾ ਮੈਂ ਪੰਜਾਬ ਅਤਿਸ਼ੀਆ ਮੈਂ ਨਸ਼ੇ 3 ਮਹੀਨਿਆਂ ਚ ਖਤਮ ਕਰਦਾਗੇ ਬੇਅਦਬੀਆਂ ਅਸੀਂ 24 ਘੰਟਿਆਂ ਚ ਖਤਮ ਕਰ ਦਿਆਂਗੇ ਪੰਜਾਬ ਦੇ ਵਾਤਾਵਰਨ ਤੇ ਉਸ ਵਕਤ ਦੀਆਂ ਸਰਕਾਰਾਂ ਨੂੰ ਉਹਦੀ ਨਿਖੇਧੀ ਕਰਦੇ ਸੀ ਕਿ ਉਹਨਾਂ ਨੂੰ ਭੱਟਦੇ ਸੀਗੇ ਅੱਜ ਰਾਜ ਸੱਤਾ ਚ ਬੈਠ ਕੇ ਗੱਡੀਆਂ ਝੂਟ ਕੇ ਔਰ ਸੱਤਾ ਦੇ ਨਸ਼ੇ ਦੇ ਵਿੱਚ ਉਹ ਆਪਣੇ ਹੀ ਆਦਮੀਆਂ ਨੂੰ ਪੰਜਾਬ ਦੇ ਜਿਹੜੇ ਵਾਤਾਵਰਣ ਪ੍ਰੇਮੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਉਹਨਾਂ ਨੂੰ ਧਮਕਾਇਆ ਜਾ ਰਿਹਾ ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ ਇਹ ਸਾਰੀ ਗੱਲ ਦੀ ਜੋ ਅੱਜ ਘਟਨਾਕ੍ਰਮ ਵਾਪਰਿਆ ਲੁਧਿਆਣੇ ਚ ਉਹਦੀ ਮੈਂ ਸਖਤ ਸ਼ਬਦਾਂ ਚ ਨਿਖੇਦੀ ਕਰਦਾ ਹਾਂ ਔਰ ਭਗਵਾਨਤਮਾਨ ਨੂੰ ਕਹਿਣਾ ਕਿ ਥੋੜੀ ਜਿਹੀ ਆਪਣੀ ਅੰਤਰਾਤਮਾ ਵਾਲਾ ਆਪਣੀ ਕੌਂਸ਼ੀਅੰਸ ਵੰਦਰ ਧਿਆਨ ਮਾਰ ਕੇ ਦੇਖ ਕਿ ਤੂੰ ਕਰ ਕੀ ਰਿਹਾ ਆਂ ਕਿਸ ਮਕਸਦ ਨਾਲ ਸੱਤਾ ਵਿੱਚ ਆਏ ਤੇ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਜਿਤਾਇਆ ਉਹਨਾਂ ਦੇ ਦੁਆ ਉਹਨਾਂ ਦੇ ਉੱਤੇ ਅਤਿਆਚਾਰ ਪੁਲਿਸ ਤਸ਼ੱਦਦ ਕੀਤਾ ਜਾ ਰਿਹਾ ਵਾ ਇੱਕ ਗੱਲ ਯਾਦ ਰੱਖੇ ਕਿ ਠੀਕ ਹੈ ਅੱਜ ਤੇਰੇ ਕੋਲ ਸੱਤਾ ਹੈ ਲੇਕਿਨ ਯਾਦ ਰੱਖੇ ਕਿ ਸੱਤਾ ਹਮੇਸ਼ਾ ਕਿਸੇ ਕੋਲ ਨਹੀਂ ਰਹਿੰਦੀ ਕੱਲ ਦੇਖ ਲਓ ਤੁਸੀਂ ਜਿਹੜੇ ਉਸ ਵਕਤ ਦੇ ਬਾਦਲ ਪਰਿਵਾਰ ਦੇ ਉਹਨਾਂ ਦਾ ਵਾਹਿਗੁਰੂ ਦੀ ਅਦਾਲਤ ਵਿੱਚ ਹਸ਼ਸ਼ਤ ਕੀ ਹੋਇਆ ਵਾ ਅਨਿਆਏ ਮਤ ਕਰੋ ਔਰ ਸਟੇਟ ਪਾਵਰ ਦਾ ਦੁਰਉਪਯੋਗ ਬੰਦ ਕਰੋ ਉਹਨਾਂ ਲੋਕਾਂ ਨੂੰ ਪੀਸਫੁੱਲ ਤਰੀਕੇ ਨਾਲ ਪ੍ਰੋਟੈਸਟ ਕਰ ਲੈਂਦੇ ਹੋ ਜੇ ਤੁਸੀਂ ਪ੍ਰੋਟੈਸਟ ਨਹੀਂ ਹੋਣ ਦੇਣਾ ਚਾਹੁੰਦੇ ਤੇ ਫਿਰ ਜੋ ਉਹਨਾਂ ਦੀ ਮੰਗ ਆ ਕਿ ਪੰਜਾਬ ਦਾ ਲੋ ਦਿਹਾਣੇ ਦਾ ਜੋ ਜ਼ਹਿਰ ਉਹ ਬੁੱਢਾ ਦਰਿਆ ਦੇ ਵਿੱਚ ਨਾ ਪਾਇਆ ਜਾਵੇ ਔਰ ਸਤਲੁਜ ਦਰਿਆ ਜਿਹੜਾ ਉਹ ਸਾਡਾ ਜਿਹੜਾ ਦਰਿਆਈ ਪਾਣੀ ਆ ਉਹ ਸਾਫ ਮਾਲਵੇ ਦੀ ਧਰਤੀ ਦੇ ਵਿੱਚ ਪੀਣ ਵਾਲੇ ਵਾਟਰ ਵਰਕਸ ਤੱਕ ਪਹੁੰਚਾ ਜਾਵੇ ਇਸ ਦੀ ਅੱਜ ਪੁਲਿਸ ਦੇ ਅ ਅਤਿਆਚਾਰ ਦੀ ਪੁਲਿਸ ਦੇ ਤਸ਼ੱਦਦ ਦੀ ਇਸ ਗੈਰ ਕਾਨੂੰਨੀ ਅਰੈਸਟ ਦੀ ਅਨ ਕਨਸਟੀਟਿਊਸ਼ਨਲ ਮੈਥਡੋਲੋਜੀ ਦੀ ਮੈਂ ਸਖਤ ਸ਼ਬਦਾਂ ਇਹਦੀ ਨਿਖੇਦੀ ਕਰਦਾ ਔਰ ਮੰਗ ਕਰਦਾ ਵਾਂ ਕਿ ਜਿਨ੍ਹਾਂ ਲੋਕਾਂ ਨੂੰ ਫੜਿਆ ਗਿਆ ਉਹਨਾਂ ਨੂੰ ਤੁਰੰਤ ਰਹਾ ਕੀਤਾ ਜਾਵੇ